ਇਹਦਾ ਜੀ 855 ਨਾਲੋਂ ਵੱਧ ਪਾਵਰ ਹੁੰਦੀ ਹੈ ਜੀ ਇਹਦੀ।
ਇਹਦੀ?
ਹਾਂਜੀ, XT ਦੀ।
ਠੀਕ ਹੈ, ਇਹ ਚ ਕੀ ਕਾਰਨ ਹੈ ਇਹ?
ਇਹ ਹੈਗਾ ਜੀ 3378 ਸੀਸੀ ਤੇ 855 ਹੁੰਦਾ 3307 ਸੀਸੀ।
ਹਾਂ, ਪੂਰਾ ਓਕੇ।
ਇੰਜਨ ਗੇਅਰ ਕਾਪੀ ਕਾਗਜ਼ ਸਾਡੇ ਕੋਲੋਂ ਜਮਾ ਪੂਰੇ ਓਕੇ ਮਿਲਣਗੇ।
ਹਾਂ, ਪੂਰੇ ਓਕੇ।
ਹਾਂਜੀ।
ਤੇ ਕਿੰਨੇ ਕੁ ਘੰਟੇ ਚੱਲਿਆ?
ਇਹ 400 ਕੁਛ ਹੀ ਚੱਲਿਆ ਹੋਇਆ ਜੀ, 200 ਕੁਛ ਤੇ ਇਹਦੀ ਸਰਵਿਸ ਹੋਈ ਆ। 2018 ਮਾਡਲ ਆ, 1300 ਘੰਟੇ ਹੀ ਚੱਲਿਆ ਹੋਇਆ ਕੁੱਲ।
ਹਾਂਜੀ। ਲਓ ਵੀ ਮਿੱਤਰੋ, ਆਪਾਂ ਅੱਜ ਪਿੰਡ ਹੰਡਿਆਏ ਦੇ ਵਿੱਚ ਖੜੇ ਆਂ ਬਾਈ ਲੱਭੀ ਕੋਲੇ, ਜਿੱਥੇ ਬਾਈ ਦਾ ਟਰੈਕਟਰਾਂ ਦਾ ਸ਼ੋਰੂਮ ਹੈ। ਸਤਿ ਸ੍ਰੀ ਅਕਾਲ ਬਾਈ ਲੱਭੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਲੱਭੀ ਠੀਕ ਹੈ?
ਪੂਰੇ ਵਧੀਆ ਜੀ।
ਤੇ ਲੱਭੀ ਕਿੰਨੇ ਕੁ ਟਰੈਕਟਰ ਨੇ?
ਆਪਣੇ ਕੋਲੇ ਹੈਗੇ ਜੀ 15 ਕੁ ਟਰੈਕਟਰ।
15 ਕੁ ਟਰੈਕਟਰ।
ਹਾਂਜੀ, ਬਾਕੀ ਥੋੜੇ ਖਿੰਡੇ ਖੁੰਡੇ ਜਿਹੇ ਪਏ ਆ ਸੀਜ਼ਨ ਕਰਕੇ।
ਅੱਛਾ, ਠੀਕ ਹੈ।
ਹਾਂਜੀ।
ਤੇ ਲੋਕੇਸ਼ਨ, ਸਭ ਤੋਂ ਪਹਿਲਾਂ ਲੋਕੇਸ਼ਨ ਦੱਸ ਦੇ।
ਲੋਕੇਸ਼ਨ ਆਪਣੀ ਹੈਗੀ ਹੈ ਜੀ ਹੰਡਿਆਏ ਸਟੈਂਡਰਡ ਚੌਂਕ।
ਠੀਕ ਹੈ ਜੀ।
ਹਾਂਜੀ, ਆਪਣਾ ਪੁਲ ਦੇ ਨਾਲ ਆ। ਆਹ ਦੇਖੋ ਜੀ, ਪੁਲ ਦੇ ਜਮਾ ਨਾਲ ਹੀ ਆਪਣਾ ਸ਼ੋਰੂਮ ਆ ਤੇ ਨਾਲ ਹੀ ਆਪਣੇ ਨੈਸ਼ਨਲ ਹੋਟਲ ਰਹਿ ਜਾਂਦਾ ਇੱਧਰ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਬਲਕਾਰ ਕੰਬਾਈਨ ਵਾਲੀ ਸਾਈਡ ਆਪਣਾ ਸ਼ੋਰੂਮ ਰਹਿ ਜਾਂਦਾ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਜੀ ਇੱਥੋਂ ਟਰੈਕਟਰ ਖਰੀਦ ਸਕਦੇ ਨੇ ਹਨਾ?
ਹਾਂਜੀ, ਖਰੀਦ ਵੀ ਸਕਦੇ ਆ, ਕਿਰਾਏ ਤੇ ਵੀ ਲੈ ਸਕਦੇ ਆ।
ਕਿਰਾਏ ਤੇ ਵੀ ਲੈ ਸਕਦੇ ਆ।
ਹਾਂਜੀ ਹਾਂਜੀ।
ਠੀਕ ਹੈ। ਤੇ ਹੁਣ ਆਪਾਂ 744 XT ਤੋਂ ਸਟਾਰਟ ਕਰਦੇ ਹਾਂ, 4 ਸਟਾਰ ਤੋਂ।
ਹਾਂਜੀ ਹਾਂਜੀ।
ਲੱਭੀ ਦੱਸੀ ਇਹਦੇ ਬਾਰੇ ਬਾਈ।
ਇਹਦਾ ਜੀ 855 ਨਾਲੋਂ ਵੱਧ ਪਾਵਰ ਹੁੰਦੀ ਹੈ ਜੀ ਇਹਦੀ।
ਇਹਦੀ?
ਹਾਂਜੀ, XT ਦੀ।
ਠੀਕ ਹੈ, ਇਹ ਚ ਕੀ ਕਾਰਨ ਹੈ ਇਹ?
ਇਹ ਹੈਗਾ ਜੀ 3378 ਸੀਸੀ ਤੇ 855 ਹੁੰਦਾ 3307 ਸੀਸੀ।
ਹਾਂ, ਅੱਛਾ, ਇਹ ਉਹਦੇ ਨਾਲੋਂ ਵੱਡਾ ਹੈ।
ਹਾਂਜੀ, ਇਹ ਉਹਦੇ ਨਾਲੋਂ ਵੱਡਾ ਜੀ। ਇਹ ਜਿਹੜਾ ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਨਵੀਂ ਸ਼ੋਅ ਵਾਲਾ ਵੱਧ ਪਾਵਰ ਵਾਲਾ ਗਾ, ਉਹ ਇੰਜਨ ਇਹਦੇ ਚ ਆ।
ਹਾਂਜੀ, ਉਹ ਇੰਜਣ ਇਹ ਚ ਹੈ, ਡਬਲ ਡਿਸਟ੍ਰੀਬਿਊਟਰ ਚ ਆ ਗਿਆ।
ਹਾਂਜੀ ਹਾਂਜੀ, ਡਬਲ ਡਿਸਟ੍ਰੀਬਿਊਟਰ ਚ ਆ ਜੀ, ਪੂਰਾ ਸੋਹਣਾ ਟਰੈਕਟਰ ਹੈ ਜੀ।
ਠੀਕ ਹੈ ਜੀ।
800 ਕੁਛ ਘੰਟੇ ਹੀ ਚੱਲਿਆ ਹੋਇਆ।
800 ਕੁਛ ਘੰਟੇ ਆਹ ਲਿਫਾਫਿਆਂ ਤੋਂ ਪਤਾ ਲੱਗਦਾ ਵੀ ਥੋੜ੍ਹੀ ਚੱਲਿਆ।
ਹਾਂਜੀ ਹਾਂਜੀ, ਜੈਨੂਅਨ ਚੱਲਿਆ ਹੋਇਆ।
ਠੀਕ ਹੈ ਜੀ।
ਹਾਂਜੀ।
ਟਾਇਰਾਂ 'ਚ ਤਾਂ ਕੋਈ ਸ਼ੱਕ ਹੀ ਨਹੀਂ, ਟਾਇਰ ਤਾਂ ਰੁਪਈਏ ਪਏ ਨੇ।
ਟਾਇਰ ਤਾਂ ਜੀ ਰੁਪਈਏ ਹੀ ਪਿਆ, 95 ਪੈਸੇ ਟਾਇਰ ਹੈ ਜੀ।
ਠੀਕ ਹੈ ਜੀ।
ਕੰਡੀਸ਼ਨ ਰੁਪਈਏ ਹੀ ਆ।
ਠੀਕ ਹੈ, ਇੰਜਨ ਗੇਅਰ ਤਾਂ ਜਮਾ ਓਕੇ ਆ।
ਦੇਖੋ ਜੀ, ਜਮਾ ਜੀ ਜਮਾ।
ਠੀਕ ਹੈ ਜੀ। ਤੇ ਕੰਡੀਸ਼ਨ ਰੁਪਈਏ ਹੀ ਪਈ ਆ ਬਾਈ, ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ।
ਆਹ ਦੇਖੋ ਜੀ,
ਠੀਕ ਹੈ ਜੀ। ਜਿਹੜੇ ਕੰਪਨੀ ਚੋਂ ਲੱਗੇ ਆਉਂਦੇ ਆ ਦੇਖੋ, ਇਹ 'ਚ ਵੀ ਮੈਨੂੰ ਆ ਜਰਜੀ ਲੱਗੀ ਪਈ ਆ, ਲਾਈ ਨਹੀਂ ਹੋਣੀ ਇਹ ਲਿਫਟ ਲੁਫਟ ਤਾਂ।
ਆਹ ਚੀਜ਼ਾਂ ਦੇਖੋ ਐਨ। ਹਾਂ, ਸਾਰਾ ਇਹ ਤਾਂ ਘੱਟ ਹੀ, ਬਹੁਤ ਘੱਟ ਚੱਲਿਆ ਹੋਇਆ ਜੀ, ਚੱਲਿਆ ਵੀ ਖੇਤੀ ਤੇ, ਆਪਣਾ ਲੋਕਲ ਨੰਬਰ ਆ PB 19 ਬਰਨਾਲੇ ਦਾ ਜੀ।
ਠੀਕ ਹੈ ਜੀ। ਤੇ ਮਾਡਲ ਇਹ?
ਮਾਡਲ 2022 ਹੈ ਜੀ, 22 ਦੇ 8ਵੇਂ ਮਹੀਨੇ ਦਾ।
ਠੀਕ ਹੈ। ਤੇ ਰੇਟ
ਰੇਟ ਇਹਦਾ ਹੈਗਾ 6 ਲੱਖ ਤੇ 45,000 ਰੁਪਏ ਜੀ।
ਦੇਣਾ ਕਿੰਨੇ ਦਾ ਲੱਭੀ?
ਇਹ ਆਪਾਂ 6.25 ਲੱਖ ਦਾ ਦੇ ਦਾਂਗੇ।
ਸਹੀ ਲੱਭੀ ਮਾੜਾ ਜਿਹਾ ਡਿਸਕਾਊਂਟ ਇਹਦੇ ਵਿੱਚ ਦੇ ਦਿਆਂ।
ਸਹੀ ਹੋਈ ਦੱਸਤਾ
ਤੂੰ ਕਿੰਨੇ ਦਾ ਕਹਿਣਾ?
ਤੂੰ ਕਰ ਦੇ 6.25 ਦਾ,
ਸੇਲ 5000 ਹੋਰ ਕਰਦੇ ਯਾਰ, 20 ਦਾ ਹੀ ਲੈ ਜਾਓ ਹਨਾ।
5000 ਹੋਰ ਕਰ ਦੇ ਲੈ ਜਾਓ ਜੀ ਬਸ।
ਮੂਹਰੇ ਆ ਗਿਆ ਸੋਨਾਲੀਕਾ।
ਹਾਂਜੀ, ਸੋਨਾਲੀਕਾ 750 2015 ਮਾਡਲ ਹੈ ਜੀ।
ਤੇ ਹਾਂਜੀ, 750 HDM ਤੇ 15 ਮਾਡਲ ਤੇ।
ਹਾਂਜੀ ਹਾਂਜੀ, 70 75 ਪੈਸੇ ਟਾਇਰ ਹੈ ਜੀ।
ਠੀਕ ਹੈ ਜੀ। ਇੰਜਨ ਗੇਅਰ ਦਾ ਕਿਵੇਂ ਰਹੂ?
ਇੰਜਨ ਗੇਅਰ ਦਾ ਪੂਰਾ ਓਕੇ ਜੀ।
ਪੂਰਾ ਓਕੇ।
ਇੰਜਨ ਗੇਅਰ ਕਾਪੀ ਕਾਗਜ਼ ਸਾਡੇ ਕੋਲੋਂ ਜਮਾ ਪੂਰੇ ਓਕੇ ਮਿਲਣਗੇ।
ਹਾਂ, ਪੂਰੇ ਓਕੇ।
ਹਾਂਜੀ।
ਆ ਤੁਸੀਂ ਬੱਗੋਂ ਜੀ ਦੇਖ ਸਕਦੇ ਹੋ ਬਾਈ, ਰੰਗ ਪੇਂਟ ਤਾਂ ਨਹੀਂ ਹੋਇਆ ਹਨਾ ਕਿਤੇ?
ਆ ਨਹੀਂ ਤਾਂ ਹੋ ਜਾਂਦਾ ਜੀ, ਇਹ ਵਿੱਚ ਹੀ ਕਰ ਦਿੰਦੇ।
ਠੀਕ ਹੈ, ਕਿਤੇ ਕੀਤਾ ਨਹੀਂ ਬਾਈਆਂ ਨੇ, ਦੇਖ ਸਕਦੇ ਹੋ ਤੁਸੀਂ।
ਖੇਤੀ ਤੇ ਚੱਲਿਆ ਹੋਇਆ ਜੀ ਇਹ। ਆਹ ਦੇਖੋ ਜੀ, ਪੈਰ ਪੂਰ ਦਾ ਨਹੀਂ ਕੰਡੀਸ਼ਨ ਦੇਖੋ।
ਠੀਕ ਹੈ, ਪੈਰਦਾਨਾਂ ਦੀ ਕੰਡੀਸ਼ਨ ਦੇਖੋ ਮਿੱਤਰੋ, ਖੇਤੀ ਤੇ ਚੱਲਿਆ ਹੋਇਆ।
ਹਾਂਜੀ, ਆ
ਤੇ ਡਬਲ ਡਿਸਟ੍ਰੀਬਿਊਟਰ ਚ।
ਹਾਂਜੀ।
ਇੰਜਨ ਗੇਅਰ ਦਾ ਉਨਾ ਹੀ ਚੰਗਾ ਤੇ ਮਾਡਲ ਇਹ ਆ ਗਿਆ ਸੀ 15 ਤੇ ਰੇਟ?
ਜਮਾ ਜੀ, ਪੂਰੇ ਚੰਗਾ। ਰੇਟ ਇਹਦਾ 4,15,000 ਜੀ।
4,15,000 ਡਿਮਾਂਡ ਹੈ ਮਿੱਤਰੋ।
ਹਾਂਜੀ।
ਦੇਣਾ ਕਿੰਨੇ ਦਾ ਹੈ?
ਤਾਂ ਹਾਲਾ 15 ਚੱਕ ਦਈਏ।
ਤਾਂ ਹਾਲਾ 15 ਚੱਕ ਕੇ 4 ਦਾ ਰਹਿ ਗਿਆ। ਹੋਰ ਵੀ ਕਰਦੇ ਕੋਈ ਦੂਰੋਂ ਚੱਲ ਕੇ ਆ ਜਾਂਦਾ।
ਆਪਾਂ ਪਹਿਲੀ ਪਹਿਲੀ ਸਹੀ ਕਿਹਾ ਆਪਾਂ, ਕੋਈ ਗੱਲ ਨਹੀਂ, ਆ ਜਾਂਦਾ ਹੋਰ ਕਰਾਂਗੇ ਮਾਨਤਾ ਨਾ।
ਲਓ ਵੀ 5000 ਦਾ ਡਿਸਕਾਊਂਟ ਹੋਰ ਲੈ ਲਿਓ।
ਆ ਕੇ ਤੇਰਾ ਨਾਂ ਲੈ ਦੇਣਾ, ਪੂਰਾ ਡਿਸਕਾਊਂਟ ਕਰਾਂਗੇ।
ਮੇਰਾ ਨਾਮ ਲੈ ਕੇ 5000 ਦਾ ਡਿਸਕਾਊਂਟ ਇਹ ਚੋਂ ਤੁਹਾਨੂੰ ਹੋਰ ਮਿਲ ਜੂ।
ਹਾਂ, ਇੱਕ ਦੇਖ ਜਮਾ ਨਵਾਂ ਜੀ, ਬਿਲਕੁਲ ਨਵੇਂ ਯਾਰ ਗਈ।
ਤੇ ਮੂਰੇ ਆ ਗਿਆ 52 10, ਬਿਲਕੁਲ ਹਾਰ ਪਾਇਆ ਪਿਆ।
ਆ ਦੇਖੋ ਕੰਡੀਸ਼ਨ ਦੇਖੋ,
ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਸਕਦੇ ਹੋ।
ਕਾਸੇ ਦੀ ਕਮੀ ਨਹੀਂ ਇਹਦੇ ਚ, ਕੱਲੇ ਬਸ ਤੁਹਾਨੂੰ ਹੀ ਉਡੀਕਦੇ ਆ, ਆਓ ਤੇ ਸੈਲਫ ਮਾਰੋ ਲੈ ਜਾਓ।
ਠੀਕ ਹੈ, ਆ ਕੇ ਸੈਲਫ ਮਾਰ ਕੇ ਲੈ ਜਾਓ।
ਹਾਂਜੀ।
ਇਹ ਚ ਕੀ ਕੀ ਖਾਸੀਅਤ ਆ ਗਈ?
ਇਹ ਖਾਸੀਅਤ ਫੁੱਲ ਟੌਪ ਮਾਡਲ ਹੈ ਜੀ, ਖੁੱਲਦੇ ਹਿੱਸੇ ਵਾਲਾ, ਡਬਲ ਡਿਸਟ੍ਰੀਬਿਊਟਰ, ਰਿਵਰਸ ਪੀਟੀਓ।
ਠੀਕ ਹੈ ਜੀ, ਠੀਕ ਹੈ ਜੀ, ਠੀਕ, ਬਹੁਤ ਘੱਟ ਮਿਲਦਾ ਹੈ।
ਰਿਵਰਸ ਪੀਟੀਓ ਬਹੁਤ ਹੀ ਘੱਟ ਮਿਲਦਾ। ਹਾਂਜੀ।
ਯੂ ਵਗੈਰਾ ਲੱਗੀ ਹੋਈ ਹੈ।
ਜੂ ਲੱਗੀ ਹੋਈ ਹੈ ਜੀ,
ਠੀਕ ਹੈ, ਫੁਲਕਾਰੀ ਮਿਲ ਜੂ ਇਹਦੇ ਨਾਲ।
ਫੁਲਕਾਰੀ ਦੇ ਦਾਂਗੇ ਜੀ।
ਤੇ ਕਿੰਨੇ ਕੁ ਘੰਟੇ ਚੱਲਿਆ?
ਇਹ 400 ਕੁਛ ਹੀ ਚੱਲਿਆ ਹੋਇਆ ਜੀ, 200 ਕੁਛ ਤੇ ਇਹਦੀ ਸਰਵਿਸ ਹੋਈ ਆ।
200 ਕੁਛ ਤੇ ਸਰਵਿਸ ਹੋਈ ਹੈ, 400 ਕੁਛ ਘੰਟੇ ਚੱਲਿਆ ਹੋਇਆ ਟਰੈਕਟਰ ਮਿੱਤਰੋ, ਚੈੱਕ ਕਰ ਸਕਦੇ ਹੋ।
ਹਾਂ ਜੀ। ਕੋਕਾ ਪੀਸ ਹੀ ਹੈ ਜੀ, ਮੈਂ ਕਹਿੰਦਾ ਕੋਈ ਸ਼ੱਕ ਹੀ ਨਹੀਂ ਅੱਖਾਂ ਵਿੱਚ ਕੇ।
ਲੋਨ ਕਲੀਅਰ ਹੈ?
ਹਾਂ ਹਾਂ ਜੀ, ਹਾਂ, ਲੋਨ ਜਾਂ ਤਾਂ ਸਾਡੇ ਕੋਲ ਮਿਲਣਗੇ ਨਗਦ ਕੈਸ਼, ਜਾਂ ਮਿਲਣਗੇ ਲੋਨ ਕਲੀਅਰ।
ਠੀਕ ਹੈ, ਠੀਕ ਹੈ,
ਕਾਪੀ ਕਾਗਜ਼ਾਂ ਦੀ ਸਾਡੀ ਫੁੱਲ ਗਾਰੰਟੀ ਆ, ਪੈਸੇ ਫੁੱਲ ਮੋੜਾਂਗੇ, ਰੁਪਈਆ ਇੱਕ ਗਲੀ ਵਾਲਾ ਵੀ ਨਹੀਂ ਕੱਟਦੇ, ਗਲੀ ਵਾਲਾ ਪੈਸਾ ਵੀ ਨਹੀਂ ਕੱਟਣਾ ਆਪਾਂ ਜੇ।
ਠੀਕ ਹੈ। ਗਲੀ ਵਾਲਾ ਰੁਪਿਆ ਵੀ ਠੀਕ ਹੈ ਜੀ।
ਹਾਂ 2022 ਜੀ।
ਕਿੰਨੇ ਮਾਡਲ ਆ ਗਿਆ ਸੀ ਇਹ? ਬਾਈ ਦਾ ਰੇਟ
ਰੇਟ ਇਹਦਾ ਹੈਗਾ ਜੀ ਆਪਣਾ 7,95,000 ਰੁਪਿਆ
ਦੇਣਾ ਕਿੰਨੇ ਦਾ ਲੱਭੀ?
ਦੇ ਦਈਏ ਜੀ ਆਪਾਂ।
ਆਪਣੇ ਵਾਲਾ ਅੱਡ ਧਰ ਲਈ, ਤੇਰੇ ਵਾਲਾ ਅੱਡ ਧਰ ਕੇ ਦੇ ਦੇ,
ਦੋਨੇ ਇਕੱਠੇ ਕਰਦਾ
ਦੋਨੇ ਇਕੱਠੇ ਕਰ ਦੇ।
70,000 ਦਾ ਦੇ ਦਾਂਗੇ ਜੀ, 7,70,000 ਦਾ।
ਕਿੰਨੇ ਦਾ?
70।
7,70,000 ਦਾ ਟਰੈਕਟਰ ਇਹ ਮਿੱਤਰੋ ਬਣੂਗਾ।
ਹਾਂ ਹਾਂ ਜੀ।
ਟਰੈਕਟਰ ਚੰਗਾ। ਸਵਰਾਜ 855 ਆ ਗਿਆ ਬਾਈ, ਰਿਵਰਸ ਪੀਡੀਓ, ਘੋੜਾ ਬੰਪਰ ਲੱਗਿਆ ਹੋਇਆ, ਬਬਲੂ ਕਲਸੀ ਦਾ।
ਬਬਲੂ ਕਲਸੀ ਦਾ,
ਆਹ ਦੇਖੋ ਉੱਤੇ ਲਿਖਿਆ ਵੀ ਪਿਆ ਬਾਈ।
ਛਤਰੀ ਵੀ ਬਬਲੂ ਕਲਸੀ ਦੀ ਹੈ ਜੀ।
ਠੀਕ ਹੈ ਜੀ,
ਤੇ 2018 ਮਾਡਲ ਆ, 1300 ਘੰਟੇ ਹੀ ਚੱਲਿਆ ਹੋਇਆ ਕੁੱਲ ਬਸ।
ਹਾਂਜੀ, 1300। ਠੀਕ ਹੈ,
ਆਹ ਦੇਖੋ ਮੈਟ ਮੂਟ ਦੇਖੋ ਜੀ ਆਹ।
ਪੂਰੀ ਪੋਲੀ ਗੱਦੀ ਲਾਈ ਹੋਈ ਆ ਬਾਈ।
ਹਾਂ ਜੀ, ਸਪੈਸ਼ਲ 12-1500 ਦੇ ਇਹ ਜੀ।
ਤੇ ਇੰਜਨ ਗੇਅਰ ਦਾ ਕਿਵੇਂ ਹੈ?
ਇੰਜਨ ਗੇਅਰ ਦਾ ਪੂਰਾ ਓਕੇ ਹੈ ਜੀ, ਕਹਿੰਦਾ ਜੀ ਕੋਈ ਸ਼ੱਕ।
ਠੀਕ ਹੈ। ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਆਪਣੀ?
ਟਾਇਰ ਘੱਟੋ ਘੱਟ 85 ਪੈਸੇ ਹੈ ਜੀ ਨਾਲ ਦੇ।
85 ਪੈਸੇ ਨਾਲ ਦੇ ਨੇ। ਕਿਉਂ ਲੱਭੀ ਮੈਂ ਐਂ ਕਹਿਣਾ ਉਹਨਾਂ ਹਰੇਕ ਵਪਾਰੀ ਨੂੰ ਹਨਾ, ਕਈ ਵਾਰ ਨਾ ਕੋਈ ਬੰਦਾ ਦੂਰੋਂ ਚੱਲ ਕੇ ਆਉਂਦਾ, 5-4 ਪੈਸੇ ਟਾਇਰ ਘੱਟ ਦੱਸੋ, ਆ ਕੇ ਮੂਹਰੇ ਵੱਧ ਨਿਕਲਣ।
ਹਾਂਜੀ ਹਾਂਜੀ ਹਾਂਜੀ, ਘੱਟ ਹੀ ਦੱਸ ਦੇ। ਹਾਂ ਜੀ, ਆਪਣੀ ਕੰਡੀਸ਼ਨ 'ਚ ਕੋਈ ਫਰਕ ਨਹੀਂ ਨਿਕਲੂਗਾ ਜੀ ਇੱਕ ਪੈਸੇ ਦਾ ਵੀ।
ਠੀਕ ਹੈ ਜੀ, ਇੱਕ ਪੈਸੇ ਦਾ ਮੈਨੂੰ ਪਤਾ ਪਹਿਲਾਂ ਵੀ ਨਹੀਂ ਲਾਂਭਾ ਆਇਆ।
ਹਾਂ, ਆਹ ਦੇਖੋ ਜੀ ਮਗਰਾਟਾਂ ਦੀ, ਕੋਈ ਰੰਗ ਪੇਂਟ ਨਹੀਂ
ਦੇਖ ਸਕਦੇ ਹੋ ਤੁਸੀਂ ਮਗਰਾਟ ਮਗਰੂਟ ਬਾਈ। ਮਾਡਲ ਇਹ ਕੋਈ ਰੰਗ ਪੇਂਟ ਨਹੀਂ ਮਾਡਲ।
ਹਨਾ। ਮਾਡਲ 18, ਰੇਟ ਇਹਦਾ 5,90,000 ਆ।
ਹਾਂਜੀ,
ਤੇ 5,70,000 ਦਾ ਦੇ ਦਾਂਗੇ।
5,70,000 ਦਾ?
ਹਾਂਜੀ।
5,70,000 ਦਾ ਇਹ ਮਿੱਤਰੋ ਟਰੈਕਟਰ ਬਣੂਗਾ। ਬਾਕੀ ਮੌਕੇ ਤੇ ਹੋਰ ਵੀ ਮਾਨਤਾਨ ਕੀਤਾ ਜਾਊਗਾ।
ਹਾਂਜੀ।
ਉਹ ਵੀ ਮੂਹਰੇ ਆ ਗਿਆ ਸਟੈਂਡਰਡ 460, ਇਹਦੇ ਬਾਰੇ ਦੱਸੀ ਕਰਾਂ।
460। ਸੈਂਟਰ ਗੇਅਰ, ਪਾਵਰ ਸਟੀਅਰਿੰਗ, ਡਿਸਟ੍ਰੀਬਿਊਟਰ ਵਾਲਾ, ਟੌਪ ਮਾਡਲ ਆ, ਛਤਰੀ ਲੱਗੀ ਹੋਈ ਹੈ ਇਹਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ 70 ਪੈਸੇ ਟਾਇਰ ਨਾਲ ਦੇ ਪਏ ਆ ਜੀ।
ਠੀਕ ਹੈ ਜੀ।
ਟਰੈਕਟਰ ਪੂਰਾ ਓਕੇ ਆ, 17 ਮਾਡਲ ਆ ਇਹ।
ਠੀਕ ਹੈ ਜੀ।
ਰੇਟ ਇਹਦਾ ਹੈਗਾ 4,30,000 ਰੁਪਇਆ।
4,30,000।
ਹਾਂਜੀ।
ਰੰਗ ਪੇਂਟ ਦਾ ਕਿਵੇਂ ਆ?
ਰੰਗ ਪੇਂਟ ਦਾ ਓਰੀਜਨਲ ਆ ਜੀ।
ਰੇਨ ਨਾਲ ਹੈ।
ਹਜੇ ਤਾਂ ਇਹਦਾ ਪਾਲਸ਼ ਵੀ ਨਹੀਂ ਵੱਜੀ।
ਠੀਕ ਹੈ ਜੀ।
ਹਾਂਜੀ।
ਇੰਜਨ ਗੇਅਰ ਦਾ ਓਕੇ ਹੈ?
ਪੂਰਾ ਓਕੇ ਜੀ।
ਠੀਕ ਹੈ। ਮਾਡਲ ਇਹ?
ਮਾਡਲ 17 ਜੀ।
17 ਮਾਡਲ ਦਾ ਰੇਟ?
ਰੇਟ 4,30,000 ਰੁਪਏ ਜੀ।
4,30,000 ਤੇ ਮੌਕੇ ਤੇ?
ਮੌਕੇ ਤੇ ਆਪਾਂ 4 ਲੱਖ ਦਾ ਦੇ ਦਾਂਗੇ ਜੀ।
4 ਲੱਖ ਦਾ।
ਹਾਂਜੀ।
ਤੇ ਇਸ ਤੋਂ ਇਲਾਵਾ ਹੋਰ ਵੀ ਟਰੈਕਟਰ ਹੁੰਦੇ ਆ ਬਾਈ?
ਹਾਂਜੀ, ਉਹ ਪਹਿਲਾਂ ਇੱਕ ਛੋਟਾ ਟਰੈਕਟਰ ਦਿਖਾ ਦਈਏ, ਆਜੋ ਆਪਾਂ।
ਛੋਟਾ ਟਰੈਕਟਰ ਆ ਜਾਓ ਕਰਾਂ।
ਕਾਰੋਬਾਰ ਦੀ।
ਹਾਂ, ਦੱਸੀ ਕਰਾਂ।
ਇਹ 475 ਆ ਗਿਆ ਜੀ ਆਪਣੇ ਕੋਲੇ।
ਠੀਕ ਹੈ ਜੀ।
ਟਰੈਕਟਰ ਦੇਖੋ ਜੀ ਯਾਰ, ਪੂਰਾ ਸੋਹਣਾ ਪਿਆਗਾ।
ਸੋਹਣਾ ਪਿਆ।
96 ਮਾਡਲ ਆ।
ਠੀਕ ਹੈ ਜੀ।
ਜੇ ਕਿਸੇ ਨੇ ਛੋਟੇ ਕੰਮ ਵਾਲੀ ਲੈਣਾ, ਪੂਰਾ ਵਧੀਆ।
ਹਾਂਜੀ। ਠੀਕ ਹੈ ਜੀ।
ਕਿਸੇ ਪਾਸੇ ਕੋਈ ਲੀਕ ਸ਼ੀਕ ਨਹੀਂ।
ਠੀਕ ਹੈ ਜੀ।
ਇਹ ਸੁੱਕਾ ਪਿਆ ਰੋਡ ਵਰਗਾ।
ਸੁੱਕਾ ਰੋਡ ਵਰਗਾ।
ਹਾਂਜੀ।
ਇੰਜਨ ਗੇਅਰ ਦਾ ਜਮਾ ਓਕੇ?
ਜਮਾ ਓਕੇ ਆ ਜੀ।
ਟਾਇਰਾਂ ਟੂਰਾਂ ਦੀ ਕੰਡੀਸ਼ਨ ਕੀ ਕਹਿੰਦੀ ਹੈ?
ਪੂਰੀ ਚੰਗੀ ਹੋਈ ਆ ਜੀ।
ਚੰਗੀ ਹੈ। ਤੇ ਮਾਡਲ?
ਪੱਕੇ ਟਾਇਰ ਆ ਗੁੱਡੀਅਰ ਦੇ ਆ, ਦੇਖੋ ਜੀ।
ਪੱਕੇ?
ਹਾਂਜੀ।
ਠੀਕ ਹੈ ਜੀ। ਪੱਕੇ ਟਾਇਰ ਨੇ ਬਾਈ ਗੁੱਡੀਅਰ ਦੇ।
ਹਾਂਜੀ।
ਤੇ ਟਰੈਕਟਰ ਚੈੱਕ ਕਰ ਸਕਦੇ ਹੋ।
ਆ ਦੇਖੋ ਜੀ, ਕਿਤੋਂ ਲੀਕ ਲੂਕ ਨਹੀਂ ਹੈ, ਦੇਖੋ।
ਕਦੋਂ ਲੀਕ ਨਹੀਂ ਹੈਗਾ।
ਹਾਂਜੀ।
ਤੇ ਮਾਡਲ ਕਿੰਨੇ ਆ ਗਿਆ ਇਹ?
ਮਾਡਲ ਇਹ ਹੈਗਾ ਜੀ 1996।
96 ਮਾਡਲ ਦਾ ਰੇਟ?
ਰੇਟ ਇਹਦਾ 1,55,000 ਰੁਪਏ ਜੀ।
1,55,000। ਦੇਣਾ ਕਿੰਨੇ ਦਾ ਹੈ?
ਕੋਈ ਨਹੀਂ, ਮੌਕੇ ਤੇ ਡਿਸਕਾਊਂਟ ਕਰ ਦਾਂਗੇ।
ਮੌਕੇ ਤੇ ਡਿਸਕਾਊਂਟ ਹੋ ਜੂ।
ਹਾਂਜੀ।
ਤੇ ਇਸ ਤੋਂ ਇਲਾਵਾ ਹੋਰ ਲੱਭੀ ਕਿੰਨੇ ਕੁ ਹੁੰਦੇ ਆ?
ਹੋਰ ਵੀ ਆਪਣੇ ਕੋਲ ਕਾਫੀ ਟਰੈਕਟਰ ਹੁੰਦੇ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ
ਫੋਨ ਕਰ ਲੈਣੀ ਜੀ, ਜਿਹੋ ਜਿਹਾ ਬੰਦੇ ਨੂੰ ਚਾਹੀਦਾ ਹੋਵੇ, ਜੇ ਕੋਈ ਆਪਣੇ ਕੋਲੇ ਮੌਕੇ ਤੇ ਮੌਜੂਦ ਹੋਊ, ਆਪਾਂ ਦੱਸ ਦਾਂਗੇ ਜੀ।
ਠੀਕ ਹੈ ਜੀ। ਮੋਬਾਈਲ ਨੰਬਰ ਕਿੰਨਾ ਜੀ?
6283069109 ਜੀ।
ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ ਲੱਭੀ ਜਾਣਕਾਰੀ ਦੇਣ ਲਈ।
ਹਾਂਜੀ।
ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।